ਗੰਗੂ ਦੀਆਂ ਅੱਖਾਂ ਲਾਲਚ ਨਾਲ ਅੰਨ੍ਹੀਆਂ ਕਰ ਦਿੱਤੀਆਂ ਸਨ। ਮਾਤਾ ਗੁਜਰੀ ਜੀ ਨੂੰ ਜਦੋਂ ਗੰਗੂ ਦੀ ਇਸ
ਵਾਹਿਗੁਰੂ ਜੀ, ਬ੍ਰੈਡ ਛਕ ਕੇ, ਚਾਹ ਲੰਗਰ ਛਕ ਕੇ ਮੇਰਾ ਵੀਰ ਧੱਕਾ ਨਾ ਕਰੋ। ਮੇਰਾ ਵੀਰ, ਮੇਰਾ ਵੀਰ, ਪਿਆਰ ਨਾਲ, ਪਿਆਰ ਨਾਲ ਮੇਰਾ ਵੀਰ, ਧੱਕਾ ਜਮਾ ਨਾ ਕਰੋ ਸਾਰੇ ਨੂੰ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਗੁਰਸੇਵਕ ਸਿੰਘ ਹੈ ਜੀ, ਵਾਹਿਗੁਰੂ ਜੀ।
ਹਾਂਜੀ ਗੁਰਸੇਵਕ ਸਿੰਘ ਜੀ, ਅੱਜ ਲੰਗਰ ਲਗਾਇਆ ਹੈ।
ਇਹ ਜੀ ਮਾਤਾ ਗੁਜਰ ਕੌਰ, ਵੱਡੇ ਸਾਹਿਬਜ਼ਾਦੇ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਛੋਟੇ ਸਾਹਿਬਜ਼ਾਦੇ ਜੋਰਾਵਰ ਸਿੰਘ, ਫਤਿਹ ਸਿੰਘ, ਜੋ ਸਮੇਂ ਦੀਆਂ ਸਰਕਾਰਾਂ ਵੱਲੋਂ ਅਨੇਕਾਂ ਤਸੀਹੇ ਦੇ ਕੇ ਉਹਨਾਂ ਨੂੰ ਸ਼ਹਾਦਤ ਕੀਤਾ ਗਿਆ, ਸੋ ਉਸੇ ਹੀ ਸ਼ਹਾਦਤ ਨੂੰ ਸਮਰਪਿਤ ਸਮੂਹ ਹੀ ਮਾਲਵਾ ਲੈਬ ਦੇ ਜਿੰਨੇ ਵੀ ਸੇਵਾਦਾਰ ਹੈ, ਉਹਨਾਂ ਵੱਲੋਂ ਭਾਈ ਇਹ ਬ੍ਰੈਡਾਂ ਦੇ ਚਾਹ ਦਾ ਲੰਗਰ ਸਜਾਇਆ ਗਿਆ ਜੀ।
ਇਹ ਜਿਹੜਾ ਅੱਜ ਜੋ ਲੰਗਰ ਲੱਗ ਰਿਹਾ, ਇਹ ਕਿੰਨੇ ਵਜੇ ਤੋਂ ਸ਼ੁਰੂ ਹੋਇਆ ਤੇ ਕਿੰਨੇ ਵਜੇ ਤੱਕ ਜਿਹੜਾ ਚੱਲੇਗਾ?
ਤਕਰੀਬਨ ਇਹ ਮ- ਸਵੇਰੇ ਨੌ ਕੁ ਵਜੇ ਤੱਕ ਸ਼ੁਰੂ ਹੋ ਗਿਆ ਸੀਗਾ ਜੀ, ਤੇ ਸਤਿਗੁਰੂ ਜੀ ਕਿਰਪਾ ਕਰਨ ਜਿੰਨੇ ਤੱਕ ਟਾਈਮ ਚੱਲਿਆ ਜ਼ਰੂਰ ਚਲਾਵਾਂਗੇ।
ਤੇ ਇਹਦੇ ਵਿੱਚ ਸਹਿਯੋਗ ਵਗੈਰਾ ਜਿਹੜਾ ਹੈਗਾ, ਤੁਸੀਂ ਅਹ, ਆਪਣਾ ਆਪ ਇਕੱਲਾ ਲਾਇਆ ਜਾਂ ਫਿਰ ਹੋਰ ਸਹਿਯੋਗ ਦੇ ਰਹੇ ਹੋ?
ਨਹੀਂ, ਸਮੁੱਚੀਆਂ ਸੰਗਤਾਂ ਵੱਲੋਂ ਆ ਤੇ ਮਾਲਵਾ ਲੈਬ ਵੱਲੋਂ ਆ।
ਹੂੰ।
ਤੇ ਸੋ ਇਹ ਜਿੰਨੀਆਂ ਵੀ ਸੰਗਤਾਂ ਇੱਥੇ ਸੇਵਾ ਕਰ ਰਹੀਆਂ ਹਨ ਜਾਂ ਅੱਜ ਬ੍ਰੈਡ ਛਕ ਰਹੇ ਹਨ, ਸੇਵਾ ਜ਼ਰੂਰ ਦਿੰਦੇ ਆ, ਤੇ ਮਾਲਵਾ ਲੈਬ ਵੱਲੋਂ ਖਾਸ ਕਰਕੇ ਇਹਨਾਂ ਵੱਲੋਂ, ਵੀਰਾਂ ਵੱਲੋਂ ਲਾਇਆ ਗਿਆ ਹੈ।
ਠੀਕ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਉਹ ਜਿਹੜਾ ਇਹ ਲੰਗਰ ਚੱਲ ਰਿਹਾ ਹੈਗਾ, ਕਿਹੜੀ ਸੰਸਥਾ, ਅਹ, ਕਿਹਨਾਂ ਵੱਲੋਂ ਚਲਾ ਰਿਹਾ ਤੇ ਕਿ- ਕਿਹੜੀ ਤੋਂ ਸ਼ੁਰੂ ਹੋਇਆ?
ਇਹ ਸਾਡੇ ਪਿਆਰੇ ਵੀਰ ਭੂਸ਼ਣ ਜੀ ਤੇ ਸ਼ੈਂਟੀ ਜੀ ਅ, ਮਾਲਵਾ ਲੈਬ ਤੋਂ, ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਇੱਥੇ ਲੰਗਰ ਲਗਾਇਆ ਗਿਆ ਜੀ।
ਹੂੰ। ਤੇ ਮਤਲਬ ਕੀ ਕਾਰਨ ਕੀ ਹੈ ਜਿਹੜਾ ਲੰਗਰ ਜਿਹੜਾ ਚੱਲ ਰਿਹਾ?
ਲੰਗਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਹੈ ਜੀ, ਜੋ ਕਿ ਤੁਹਾਨੂੰ ਪਤਾ ਕਿ ਦਿਨ ਚੱਲ ਰਹੇ ਆ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ, ਉਹਨਾਂ ਦੇ ਕਰਕੇ ਇੱਥੇ ਲੰਗਰ ਲਾਇਆ ਗਿਆ। ਤੁਸੀਂ ਦੇਖ ਸਕਦੇ ਹੋ ਸੰਗਤ ਬਹੁਤ ਵੱਡੀ ਗਿਣਤੀ 'ਚ ਆ ਰਹੀ ਹੈ ਤੇ ਲੰਗਰ ਛਕ ਰਹੀ ਹੈ।
ਕੀ ਕਹਿਣਾ ਚਾਹੋਗੇ ਮਤਲਬ ਕਿ?
ਇਹ ਵਧੀਆ ਉਪਰਾਲਾ ਜੀ, ਤੁਹਾਨੂੰ ਪਤਾ ਹੀ ਆ ਇੰਨੀ ਵੱਡੀ ਸ਼ਹਾਦਤ ਹੈ ਤੇ ਗੁਰੂ ਦੀ ਕਿਰਪਾ ਨਾਲ ਹੀ ਹੈ ਜੀ ਸਾਰਾ ਕੁਝ ਜੋ ਵੀ ਚੱਲ ਰਿਹਾ, ਜੋ ਆਪ ਚਲਾ ਰਹੇ ਆ ਗੁਰੂ ਜੀ, ਉਹਨਾਂ ਦੀ ਕਿਰਪਾ ਹੀ ਆ।